ਨਹੀਂ ਦਿਖ ਗਈ, ਉਹ ਉੱਪਰ ਦਿਖ ਗਈ ਉਹਦਾ। ਤੇ ਆਪਣੇ ਡਾਕਟਰਾਂ ਦੀ ਟੀਮ ਪਹੁੰਚੀ ਹੋਈ ਹੈ ਤੇ ਨਾਲ ਆਪਣੇ ਜਿਹੜੇ ਤਹਿਸੀਲਦਾਰ ਸਾਹਿਬ ਆ ਗਏ ਤੇ ਜੋਗਾ ਥਾਣਾ ਪੁਲਿਸ ਸਾਰਾ। ਪੁਰਾਣਾ ਹੈ, ਭੇਜ ਦੇਣਾ, ਭੇਜ ਦੇਣਾ, ਭੇਜ ਦੇਣਾ।
ਫਟ ਗਏ ਵਿੱਚ ਕੈਮਰਾ। ਉਹ ਡਾਂਗ ਲੱਤੀ ਹੈ ਹੁਣ ਦੁਬਾਰੇ ਬਾਹਰ। ਉਹਦਾ ਕੱਪੜੇ ਸੇਮ ਦੱਸੀ ਜਾਂਦੇ ਨੇ, ਸੇਮ ਕੱਪੜੇ।
ਉਰਲੇ ਪਾਸੇ ਮੋੜ ਕੇ ਲੋਟ।
ਭੈਣ ਜੀ, ਕੀ ਨਾਮ ਹੈ? ਨਾਮ ਕੀ ਹੈ? ਹਾਂ ਹਾਂ, ਕੀ ਹੋਇਆ ਜਿਹੜੀ ਬੱਚੀ ਡਿੱਗੀ ਹੈ ਨਾ, ਕਿੰਨੀ ਕੁ ਉਮਰ ਸੀਗੀ ਤੇ ਕੀ ਕਾਰਨ ਬਣਿਆ ਸਾਰਾ ਇਹ?
21 ਸਾਲ ਦੀ ਸੀਗੀ।
21 ਸਾਲ ਦੀ ਸੀ। ਹਾਂ, ਤੇ
ਦੇਖਦੀ ਸੀ ਉਹਦਾ ਹੀ ਤਿਲਕ ਤੁਲਕ ਗਈ ਹੋਣੀ। ਘਰੇ ਨਹੀਂ ਸੀ ਮੈਂ ਤਾਂ।
ਤੁਸੀਂ ਹੈ ਨਹੀਂ ਸੀ ਘਰੇ?
ਨਾ, ਮੈਂ ਤਾਂ ਕੰਮ ਕਰਨ ਗਈ ਹੋਈ ਸੀ।
ਅੱਛਾ, ਤਾਂ ਕਿਵੇਂ ਪਤਾ ਲੱਗਿਆ ਤੁਹਾਨੂੰ ਜਦੋਂ ਤੁਸੀਂ ਨਾ ਵੀ ਆਹ ਗੱਲ ਹੋਈ ਹੈ?
ਸਾਨੂੰ ਬੱਚਿਆਂ ਨੇ ਦੱਸਿਆ।
ਇਹ ਬੱਚੇ ਹੈਗੇ ਸੀ ਮੌਕੇ ਤੇ?
ਹਾਂਜੀ।
ਹਾਂ, ਤੇ ਕਿੱਥੋਂ ਪਹੁੰਚੀ ਸੀ ਲੜਕੀ ਆਪਣੀ ਇਹ?
ਕਿਸਨਪੁਰੇ ਤੋਂ ਸੀ, ਮੋਗੇ ਜ਼ਿਲ੍ਹੇ ਤੋਂ।
ਤੁਹਾਡੀ ਕੀ ਲੱਗਦੀ ਸੀ?
ਭਾਣਜੀ ਸੀ।
ਕਿੰਨੇ ਦਿਨ ਪਹਿਲਾਂ ਇੱਥੇ ਆਈ ਸੀਗੀ ਇਹ?
3 ਦਿਨ ਹੀ ਹੋਏ ਸੀ।
ਬਾਈ ਜੀ, ਜਿਵੇਂ ਆਪਣੇ ਮਗਰ ਨਾ ਖੂਹ ਹੈ ਪਿੱਛੇ, ਤੁਸੀਂ ਕਿਹਾ ਨਹੀਂ ਵੀ ਇਹਨੂੰ ਬੰਦ ਕੀਤਾ ਜਾਵੇ ਜਾਂ ਵੀ ਕੋਈ ਬੱਚੇ ਦਾ ਨੁਕਸਾਨ ਹੋ ਸਕਦਾ ਨਾ, ਅੱਜ ਉਹੀ ਗੱਲ ਹੋ ਗਈ।
ਬਹੁਤ ਕਿਹਾ, ਕੋਈ ਨਹੀਂ ਗੱਲ ਸੁਣਦਾ।
ਤਾਂ ਹੁਣ ਕੀ ਇੱਥੇ ਜਿਹੜਾ ਸਾਰੇ ਪ੍ਰਸ਼ਾਸਨ ਪਹੁੰਚ ਗਿਆ ਨਾ, ਆ ਚੁੱਕੇ ਨੇ ਸਾਰੇ ਅਫਸਰ, ਆਪਾਂ ਕਹਿ ਦਈਏ ਅੱਜ ਵੱਡੀਆਂ ਵੱਡੀਆਂ ਗੱਲਾਂ ਕਰਨਗੇ, ਜੇ ਇਹੀ ਗੱਲਾਂ ਪਹਿਲਾਂ ਕਰ ਲੈਂਦੇ। ਤਾਂ ਮਾਪੇ ਨੂੰ ਇਤਲਾਹ ਦੇ ਦਿੱਤੀ ਜਿਹੜੇ ਪਿੰਡ ਸੀਗੇ ਇਹਨਾਂ ਦੇ ਇੱਥੇ?
ਹਾਂਜੀ, ਦੱਸ।
ਕੀ ਕਰਦੀ ਸੀ ਲੜਕੀ ਇਹ?
ਇਹ ਪਹਿਲਾਂ ਆਈਲੈਟਸ ਕਰਕੇ ਹਟੀ ਸੀ, ਬੈਂਡ ਘੱਟ ਸੀ, ਉਹਦੇ ਦਿਮਾਗੀ ਟੈਨਸ਼ਨ ਜੀ ਵੀ ਸੀ ਮਾੜੀ ਥੋੜੀ ਜਿਹੀ, ਤਾਂ ਕਰਕੇ ਇੱਥੇ ਛੱਡ ਗਈ।
ਅੱਛਾ, ਤੁਸੀਂ ਕਿੱਥੇ ਕੰਮ ਕੁਮ ਕਰਨ ਲੱਗ ਗਏ?
ਇੱਥੇ ਗਵਾਂਢੀਆਂ ਦੀ ਸੀ ਕੋਲ ਹੀ ਘਰੇ।
ਮਾਤਾ ਜੀ, ਕੀ ਕਹਿਣਾ ਚਾਹੋਗੇ, ਨਾ ਜੋਗੇ ਪਿੰਡ ਵਿੱਚ ਘਟਨਾ ਹੋਈ ਹੈ, ਇੱਕ ਲੜਕੀ 21 ਸਾਲਾਂ ਦੀ ਸੀਗੀ, ਪਿੰਡ ਕਿਸਨਪੁਰੇ ਤੋਂ ਇੱਥੇ ਆਈ ਹੋਈ ਸੀ ਜੋਗੇ ਨਾ?
ਹਾਂਜੀ।
ਤਾਂ ਖੂਹ ਵਿੱਚ ਡਿੱਗੀ ਹੈ, ਕੀ ਕਾਰਨ ਪਤਾ ਲੱਗਿਆ ਤੁਹਾਨੂੰ?
ਇਹ ਜੀ ਮਾਸੀ ਕੋਲੇ ਆਈ ਸੀ ਕੁੜੀ, ਮਾਸੀ ਕੋਲੇ ਆਈ ਸੀ। ਪਹਿਲਾਂ ਆਈਲੈਟਸ ਕਰਿਆ ਸੀ, ਇਹਦੇ ਬੈਂਡ ਨਹੀਂ ਆਏ ਸੀ, ਵੀ ਮਾੜੀ ਮੋਟੀ ਤਾਂ ਟੈਨਸ਼ਨ ਜੀ ਹੈਗੀ ਸੀ। 3 ਦਿਨ ਹੋਏ ਸੀ ਆਈ ਨੂੰ। ਮਾਸੀ ਕੋਲੇ ਆਈ ਸੀ, ਮਾਸੀ ਐਵੇਂ ਕਹਿੰਦੀ ਗਰੀਬ ਆ ਵਿਚਾਰੇ, ਰਾਈ ਆ ਇਹ, ਜਿਹੜੇ ਮੁਸਲਮਾਨ ਰਾਈ ਹੁੰਦੇ ਆ। ਇਹ ਗਈ ਸੀ ਕੁੜੀ ਪੋਚੇ ਲਾਉਣ ਮਾਸੀ, ਤਾਂ ਉਹਨੇ ਸਬਜ਼ੀ ਵੀ ਬਣਾਈ ਹੈ, ਰੋਟੀ ਵੀ ਬਣਾਈ ਹੈ ਕੁੜੀ ਨੇ। ਉਹ ਤੋਂ ਬਾਅਦ ਜਵਾਕਾਂ ਨੂੰ ਕਹਿੰਦੀ ਆਪਾਂ ਇੱਧਰ ਦੇਖੀਏ ਹੈਂ।
ਖੂਹ ਬਣਿਆ ਹੋਇਆ ਸੀ?
ਹਾਂ, ਖੂਹ ਬਣਿਆ। ਖੂਹ ਤਾਂ ਬਈ ਇਹ 40-50 ਸਾਲ ਦਾ ਹੀ ਹੈ। ਇਹਨਾਂ ਨੇ ਪੰਚਾਇਤ ਸਾਡੇ ਆਖੇ ਵੋਟਾਂ ਹੀ ਪਾਈਆਂ, ਅਸੀਂ ਪਵਾਈਆਂ ਵੋਟਾਂ ਕਹਿ ਕੇ ਤੁਹਾਡਾ ਖੂਹ, ਸਾਡੀ ਉਹਨਾਂ ਨੇ ਕੋਈ ਗੱਲ ਨਹੀਂ ਸੁਣੀ ਮੈਂਬਰ ਨੇ। ਹਾਂ, ਵੀ ਕੇਰਾਂ ਬਦਬਾ ਕੇ ਜਾਲ ਜੂਲ ਪਾ ਦਿਓ, ਸਮਝ ਲਾ। ਤੇ ਉਹਨਾਂ ਨੇ ਸਾਡੀ ਗੱਲ ਨਹੀਂ ਸੁਣੀ। ਜਵਾਕ ਭਾਈ ਦੋ ਕੁੜੀਆਂ ਪਰਲੇ ਘਰ ਵਾਲਿਆਂ ਦੇ ਵੀ, ਇਹਨਾਂ ਦੇ ਜਵਾਕ ਸਾਰੇ ਇਹਨਾਂ ਇੱਥੇ ਹੈ, ਨਿੱਕੇ ਨਿੱਕੇ ਜਵਾਕ ਆ ਇਹਨਾਂ ਦੇ। ਅੱਛਾ, ਇਹਨਾਂ ਦੀ ਗੱਲ ਸੁਣੀ।